ਅਜਨਾਲਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵਿਜੀਲੈਂਸ ਅੱਗੇ ਪੇਸ਼ ਹੋਏ ਹੋ ਕਿ ਸਮਨਿੰਗ ਹੋਈ ਸੀ, ਕੀ ਕੀ ਉੱਥੇ ਬਿਆਨ ਦਰਜ
ਮੈਂ ਤੇ ਉੱਥੇ ਇਹੋ ਹੀ ਬੇਨਤੀ ਕੀਤੀ ਕਿ ਜਿਹੜਾ ਮੈਂ 2015-16 ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਡੇ ਮੁੱਖ ਮੰਤਰੀ ਸਨ, ਜਿਹੜੇ ਮੈਂ DO letter ਤੇ ਆਪਣੇ ਉਹਨਾਂ ਨੂੰ ਦੇ ਕੇ ਆਇਆ ਹਾਂ, ਮੈਂ ਅੱਜ ਵੀ ਉਹਨਾਂ ਬਿਆਨਾਂ ਤੇ ਕਾਇਮ ਆ। ਜਿੱਥੇ ਵੀ ਪੰਜਾਬ ਪੰਜਾਬੀਅਤ ਦੀ ਦਰਦ, ਜਿੱਥੇ ਵੀ ਦਰਦ ਆ, ਜਿੱਥੇ ਵੀ ਇਹ ਨਸ਼ਿਆਂ ਪ੍ਰਤੀ ਦਰਦ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਲਾਅਲੈਸਨੈਸ ਗੱਲ ਆ, ਡਟ ਕੇ ਅਸੀਂ ਉੱਥੇ ਖਲੋਤੇ।
ਜਿਹੜੀ ਲੈਟਰ ਲਿਖੀ ਸੀ, ਕਿਸ ਕਿਸ ਚੀਜ਼ ਦਾ ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ?
ਮੈਂ ਲੈਟਰ 'ਚ ਜੋ ਸ਼੍ਰੋਮਣੀ ਅਕਾਲੀ ਦਲ ਦੇ ਪੰਥ ਨਾਲ ਜੋ ਧੱਕਾ ਹੋ ਰਿਹਾ ਹੈ, ਜੋ ਡਿਕਟੇਟਰਸ਼ਿਪ, ਜੋ ਇੱਥੇ ਡਿਕਟੇਟਰਸ਼ਿਪ ਚੱਲ ਰਹੀ ਸੀ, ਉਹਦੇ ਸਬੰਧ 'ਚ ਮੈਂ ਜੋ ਕੁਝ ਬਿੱਟੂ ਔਲਖ ਨਾਲ ਵਾਪਰਿਆ, ਜੋ ਸਾਡੇ ਨਾਲ ਤੇ ਬੀਤੀਆਂ, ਉਹ ਸਭ ਕੁਝ ਉਹ 'ਚ ਲਿਖ ਕੇ ਭੇਜਿਆ ਸੀ ਕਿ ਕੌਣ ਕਰਾ ਰਿਹਾ, ਕਿਵੇਂ ਹੋ ਰਿਹਾ, ਕਿਸ ਤਰ੍ਹਾਂ ਹੋ ਰਿਹਾ, ਇਹਦਾ ਜ਼ਿੰਮੇਵਾਰ ਕੌਣ ਹੈ। ਤੇ sardar ਬਾਦਲ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਘਬਰਾਓ ਨਾ ਕਾਕਾ, ਅਸੀਂ ਇਹ ਤੁਹਾਡਾ ਇਹ ਇਮਾਨਦਾਰੀ ਨਾਲ ਸਾਰਾ ਸੱਚਾਈ ਸਾਹਮਣੇ ਲਿਆਵਾਂਗੇ।
ਕਾਰਵਾਈ ਕੀਤੀ ਅਕਾਲੀ ਦਲ?
ਕੋਈ ਨੇ ਕੋਈ ਨਹੀਂ, ਸਾਰਿਆਂ ਨੇ ਗੋਂਗਲੂਆਂ ਦੀ ਮਿੱਟੀ ਝਾੜੀ ਹੈ। ਕੋਈ ਵੀ ਆਇਆ, ਕੋਈ ਸਰਕਾਰ ਆਈ ਹੈ, ਸਰਕਾਰਾਂ ਦੋ ਤਿੰਨ ਬਦਲ ਗਈਆਂ, ਭਾਵੇਂ ਬੇਅਦਬੀ ਦਾ ਮੁੱਦਾ, ਭਾਵੇਂ ਨਸ਼ਿਆਂ ਦਾ ਮੁੱਦਾ, ਇਹ 'ਚ ਇਹਨਾਂ ਨੇ ਨਸ਼ਿਆਂ ਦੇ ਇਹਨਾਂ ਨੂੰ ਗੋਂਗਲੂਆਂ ਦੀ ਮਿੱਟੀ ਝਾੜੀ ਆ। ਉਹ ਕਹਿੰਦੇ ਕਹਾਵਤ ਜਿਹੜੀ, ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਵਿਖਾਉਣ ਨੂੰ ਹੋਰ, ਇਹ ਹਾਲਤ ਆ, ਇਹ ਕਹਾਵਤ ਇਹਨੇ ਢੁੱਕਦੀਆਂ ਸਾਰਿਆਂ ਤੇ।
ਸੱਤੇ ਪਿੰਦੀ ਦਾ ਜ਼ਿਕਰ ਕੀਤਾ ਉਸ ਦੇ ਵਿੱਚ, ਉਹਨਾਂ ਦੀ ਕਿਸ ਤਰੀਕੇ ਨਾਲ ਸੰਬੰਧ ਸੀ ਬਿਕਰਮ ਸਿੰਘ?
ਸੱਤਾ ਪਿੰਦੀ ਜੀ, ਮੈਂ ਤੇ ਉਹ DO letter ਵਿੱਚ ਲਿਖਿਆ ਪਿਆ, ਉਹ ਸੱਤਾ ਪਿੰਦੀ, ਲਾਡੀ ਹੋਣੀ, ਇਹ ਸਾਰੇ ਸਾਨੂੰ ਬਿਕਰਮ ਮਜੀਠੀਏ ਨੇ ਆਪਣੇ ਇੱਥੇ 43 ਗ੍ਰੀਨ ਐਵਨਿਊ ਰੈਜ਼ੀਡੈਂਸ ਮਿਲਾਏ ਸੀ। ਇਹ ਕਹਿ ਕੇ ਮਿਲਾਏ ਕਿ ਮੇਰੇ ਅੱਗੇ ਜਿਗਰੀ ਯਾਰ ਨੇ, ਔਖੇ ਵੇਲੇ ਅਸੀਂ ਇਹਨਾਂ ਕੋਲ ਗਏ ਹਾਂ। ਜਦੋਂ sardar ਬਾਦਲ ਸਾਰੇ ਪਰਿਵਾਰ ਤੇ ਵਿਜੀਲੈਂਸ ਦੇ ਕੈਪਟਨ ਸਾਹਿਬ ਨੇ ਕੇਸ ਕੀਤੇ ਸੀ ਕਿ ਮੈਂ ਉਹਨਾਂ ਕੋਲ ਰਿਹਾ ਤੇ ਇਹ ਸਾਡਾ ਜਿਗਰੀ ਯਾਰ ਹੈ, ਮੇਰੇ ਕੋਲ ਰਹਿਣਗੇ।
ਲੱਗਦਾ ਕਿ ਉਹ ਫਿਰ ਡਰੱਗ ਤਸਕਰ ਦਾ ਕਿਤੇ ਨਾ ਕਿਤੇ, ਉਹ ਡਰੱਗ ਤਸਕਰ ਹੀ ਉਹ ਵਿਦੇਸ਼ਾਂ ਦੇ ਵਿੱਚ ਜਿਹੜਾ ਵਾ ਉਹਨਾਂ ਦੀ ਇਨਵੋਲਵਮੈਂਟ ਸੀ, ਤਾਂ ਕਿਤੇ ਨਾ ਕਿਤੇ ਸਬੰਧ ਜਿਹੜੇ ਵਾ ਉਹਨਾਂ ਦੀ ਇਲੈਕਸ਼ਨ 'ਚ ਪੈਸੇ ਖਰਚਦੇ ਰਹੇ।
ਮੈਂ ਕਹਿੰਦਾ ਤੁਸੀਂ ਮੈਨੂੰ ਸਵਾਲ ਜਵਾਬ ਕਰਨ ਤੋਂ ਪਹਿਲਾਂ ਜਿਹੜਾ ਮੈਂ DO letter ਦਿੱਤਾ ਨਾ, 2.5 ਪੇਜ ਨੇ ਉਹ, ਤੇ 2.5 ਪੇਜ ਤੁਸੀਂ ਵਿਖਾ ਦਿਓ, ਉਹ 'ਚ ਹਰ ਸਵਾਲ ਦਾ, ਹਰ ਦਾ ਜਵਾਬ ਉਹਦੇ ਵਿੱਚ ਸਭ ਕੁਝ ਲਿਖਿਆ। ਇਹ ਉਹਨੂੰ ਤਹਿਕੀਕਾਤ ਤੇ ਏਜੰਸੀ ਸੇ ਕਰਾਉਣਾ ਸੀ, ਸਾਡੇ ਬਾਦਲ ਸਾਹਿਬ ਹੀ ਏਜੰਸੀ ਨੇ ਪੁਲਿਸ ਨੇ ਕਰਨਾ ਸੀ, ਫਿਰ ਕੈਪਟਨ ਸਾਹਿਬ ਹੀ, ਹੁਣ ਇਹ ਤੇ ਸਭ ਰਲੇ ਪਏ ਆ। ਇਹਦੇ ਆਟੇ ਲੂਣ ਦਾ ਲੂਣ ਹੀ ਗੁੰਨੀ ਜਾਂਦੇ ਪਏ, ਆਟੇ 'ਚ ਲੂਣ ਨਹੀਂ ਪਾਉਂਦੇ ਪਏ, ਲੂਣ ਦਾ ਲੂਣ ਹੀ ਗੁੰਨੀ ਜਾਂਦੇ ਪਏ।
6000 ਕਰੋੜ ਦਾ ਤੁਸੀਂ ਜ਼ਿਕਰ ਕੀਤਾ ਹੈ, ਉਸ ਬਾਰੇ?
ਮੈਂ ਤੇ ਹੁਣ ਵੀ ਕਹਿੰਦਾ ਕਿ ਇਹਨਾਂ ਪੁਲਿਸ ਅਫਸਰਾਂ ਨੇ, ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਕਿ ਸਭ ਕੁਝ ਮੈਂ ਹੀ ਪਰਚਾ ਰਜਿਸਟਰ, ਅਸੀਂ ਫੜਿਆ 6000 ਕਰੋੜ ਡਰੱਗ ਰੈਕਟ ਆ। ਮਹਾਰਾਜ ਸਾਹਿਬ ਕਹਿੰਦੇ ਅਸੀਂ ਇਹ ਇੰਨੇ ਪਰਚੇ ਕਰਤੇ ਆ। ਚੰਨੀ ਸਾਹਿਬ ਕਹਿੰਦੇ ਮੈਂ ਬਿਕਰਮ ਮਜੀਠੀਆ ਦੇ ਪਰਚਾ ਕਰਤਾ ਆ। ਆਹ ਜਿਹੜੀ ਹੁਣ 3 ਸਾਲ ਸਰਕਾਰ ਆਈ ਆ, ਆਮ ਸਰਕਾਰ, ਇਹ ਕਹਿੰਦੇ ਅਸੀਂ ਕੀਤਾ। ਕੀਤਾ ਕੀ ਇਹਨਾਂ ਨੇ?
ਜਿਹੜੇ ਜਿਨ੍ਹਾਂ ਨੇ ਉਹ ਨਜਾਇਜ਼ ਜਿਹੜਾ 6000 ਕਰੋੜ ਕਿੱਥੇ ਆ? 6000 ਕਰੋੜ ਦਾ ਡਰੱਗ ਫੜਿਆ ਜਾਂ ਉਹ ਕੋਈ ਡਰੱਗ ਬਣੀ ਫੜੀ ਆ, ਉਹ ਸਾਰਾ ਇਹਨਾਂ ਨੇ ਆਪਣੀਆਂ ਪੋਲੀਟੀਕਲੀ ਰੰਜਿਸ਼ਾਂ ਕੱਢੀਆਂ ਇੱਕ ਦੂਜੇ ਨਾਲ, ਭਾਵੇਂ ਪੋਲੀਟੀਕਲ ਲੋਕ ਨੇ ਤੇ ਭਾਵੇਂ ਅਫਸਰ ਲੋਕ ਨੇ। ਇਹਨਾਂ ਨੇ ਪੰਜਾਬ ਦੇ ਕਲੰਕ ਲਾਇਆ ਪਿਆ, ਮੱਥੇ ਤੇ ਕਲੰਕ ਲਾ ਕੇ ਰੱਖਿਆ ਪਿਆ।
ਕਾਂਗਰਸ ਸਰਕਾਰ ਨੇ FIR ਦਰਜ ਕੀਤੀ। ਕਾਂਗਰਸ ਸਰਕਾਰ ਹੁਣ ਜਿਸ ਤਰੀਕੇ ਨਾਲ ਚੰਨੀ ਸਾਹਿਬ ਕਹਿੰਦੇ ਨੇ ਕਿ ਬਿਕਰਮ ਮਜੀਠੀਆ ਨਾਲ ਗਲਤ ਹੋ ਰਿਹਾ, ਸਿੱਟ ਵੀ ਬਣਾਈਆਂ ਸੀ ਅਕਾਲੀ ਸਰਕਾਰ ਸਮੇਂ ਵੀ, ਕਾਂਗਰਸ ਸਰਕਾਰ ਸਮੇਂ ਵੀ, ਲੱਗਦਾ ਉਹਦਾ ਕੋਈ ਫਾਇਦਾ ਹੋਇਆ?
ਚੰਨੀ ਸਾਹਿਬ ਨੇ ਚੰਨੀ ਸਾਹਿਬ ਸੀਐਮ ਹੈ, ਜਦੋਂ ਮਰਜੀ ਇਹ ਜਿਹੜੇ ਡੀਜੀਪੀ ਨੇ ਰਜਿਸਟਰ ਕੀਤਾ ਉਹਨੂੰ ਮਹੀਨੇ ਬਾਅਦ ਹੀ ਲਾਤਾ, ਉਸ ਤੋਂ ਬਾਅਦ ਹੋਰ ਡੀਜੀਪੀ ਲਾ ਲਿਆ। ਇਹ ਤੇ ਸਭ ਸਿਆਸੀ ਰੋਟੀਆਂ ਸੇਕਦੇ ਪਏ, ਪੰਜਾਬ ਨੂੰ ਗੁੰਮਰਾਹ ਕਰਦੇ ਪਏ, ਪੰਜਾਬ ਦੇ ਪੰਜਾਬੀ ਤੋਂ। ਜਿਹੜੀ ਸੱਚਾਈ ਹੈ, ਜੇ ਉਹਨੇ ਜਿਹੜੇ ਡੀਜੀਪੀ ਨੇ ਕੀਤਾ ਉਹਨੂੰ ਰੱਖ ਦੇ, ਉਹਦੇ ਬਾਈ ਨੇਮ ਉਹਨੇ ਆਪਣੇ ਆਪਣੇ ਬਿਆਨਾਂ ਦੇ ਕਹਿੰਦੇ ਡੀਜੀ ਸਾਹਿਬ ਚਟੋਪਾਧਿਆ ਜੀ ਨੇ ਕਰਾਇਆ, ਉਹਨੂੰ ਤੇ ਲਾਤਾ, ਫਿਰ ਦੂਜਾ ਡੀਜੀ ਲੈ ਆਂਦਾ, ਹਾਂਜੀ, ਦੂਜਾ ਲਾਇਆ, ਫਿਰ ਤੀਜਾ ਲੈ ਆਂਦਾ। ਇਹ ਕੁਛ ਤੇ ਕਰਦੇ ਰਹੇ ਤੇ ਇਹਨੇ ਕਰਨਾ ਕਰਾਉਣਾ ਕੀ ਸੀ ਜੀ?
ਪਰ ਲੱਗਦਾ ਹੁਣ ਵਿਜੀਲੈਂਸ ਵੱਲੋਂ ਜਿਸ ਤਰੀਕੇ ਨਾਲ ਕਾਰਵਾਈ ਕੀਤੀ, ਚਟੋਪਾਧਿਆ ਸ਼ਾਮਲ ਹੋਏ ਨੇ, ਨਿਰੰਜਨ ਸਿੰਘ ਸ਼ਾਮਲ ਹੋਏ ਨੇ, ਤੁਸੀਂ, ਤਲਬੀਰ ਹੋਰ ਵੀ ਸ਼ਾਮਲ ਹੋਏ ਨੇ, ਕੋਈ ਆਸ?
ਮੈਂ ਤੇ ਕਹਿੰਦਾ, ਮੈਂ ਤੇ ਬੇਨਤੀ ਕਰਦਾ ਕਿ ਇਹਦੇ ਕੋਲ ਵੀ ਕੋਈ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਲਈ ਕੋਈ ਕਿਸੇ ਤਰ੍ਹਾਂ ਵੀ ਕੋਈ ਡਰੱਗ ਦੇ ਕੋਈ ਕਿਸੇ ਤਰ੍ਹਾਂ ਦੀ ਕੋਈ ਇਹਦੇ ਐਸੈਟ ਜਿਹੜੇ ਆ ਆਮਦਨ ਦੇ ਕਿਸੇ ਕੋਈ ਕੁਛ ਹੈਗਾ, ਆਪਣੀ ਜ਼ਮੀਰ ਨੂੰ ਆਵਾਜ਼ ਦੇ ਕੇ, ਆਪਣੀ ਆਤਮਾ ਨੂੰ ਆਵਾਜ਼, ਤਗੜੇ ਹੋ ਕੇ ਆਣ ਕੇ ਆਪਾਂ ਇਹਨਾਂ ਏਜੰਸੀਆਂ ਸਾਥ।
ਵਿਜੀਲੈਂਸ ਨੂੰ ਜਾਣਕਾਰੀ ਦੇਣੀ।
ਵਿਜੀਲੈਂਸ ਦੀ ਕੋਈ ਵੀ ਆ, ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਹਰ ਇੱਕ ਨੂੰ ਦੇਣੀ ਚਾਹੀਦੀ ਹੈ।